ਲੇ ਲਈ ਆਪਣੀਆਂ ਮੰਤਰੀਆਂ ਵਿੱਚ ਆਪਣੀ ਮੰਤਰੀ ਸੁਪੀਰ ਬਾਦਲ ਜਿਨ੍ਹਾਂ ਨੇ ਪੰਜਾਬ ਦੇ ਸਾਰੇ ਹੱਕ ਹਮੇਸ਼ਾ ਵੇਚੇ ਆ ਆਪਣੇ ਹੋਟਲਾਂ ਕਰਕੇ ਆਪਣੇ ਫਾਰਮ ਹਾਊਸਾਂ ਕਰਕੇ ਆਪਣੀਆਂ ਜ਼ਮੀਨਾਂ ਕਰਕੇ ਆਪਣੀਆਂ ਮਿਨਿਸਟਰੀਆਂ ਕਰਕੇ ਆਪਣੇ ਪੰਜਾਬ ਦੇ ਸਾਰੇ ਹੱਕ ਹਮੇਸ਼ਾ ਵੇਚਦੇ ਨਿਲਾਮ ਕਰ ਦਿੱਤੇ ਇਹ ਵੀ ਰੱਖ ਦਿੱਤੇ ਤੇ ਕਦੀ ਬੋਲੇ ਨਹੀਂ ਆਪਣੀਆਂ ਮੰਤਰੀਆਂ ਵਿਚ ਆਪਣੇ ਮੰਤਰੀਸ਼ਿਪ بچਾਉਣ ਲਈ ਜਾਂ ਆਪਣੇ ਹੋਟਲਾਂ ਨੂੰ ਬਣਾਉਣ ਲਈ ਜਾਂ ਬਚਾਉਣ ਦੇ ਲਈ ਤੇ ਇਦਾਂ ਦਾ ਸ਼ਖਸ ਅੱਜ ਸਵਾਲ ਚੁੱਕ ਰਿਹਾ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਉਹ ਸਰਕਾਰ ਮਾਨ ਸਾਹਿਬ ਦੀ ਉਹ ਸਰਕਾਰ ਜੋ ਦਿਨ ਰਾਤ ਪੰਜਾਬ ਪੰਜਾਬੀਅਤ ਤੇ ਪੰਜਾਬੀਆਂ ਲਈ ਲਹਿਰਤ ਕਰ ਰਹੀ ਹੈ ਜਿਸ ਦਾ ਇੱਕੋ ਸੁਪਨਾ ਹੈ ਪੰਜਾਬ ਨੂੰ ਬੁਲੰਗਲਾ ਪੰਜਾਬ ਬਣਾਉਣਾ ਪੰਜਾਬ ਦੇ ਵਿੱਚ ਜਿਹੜੀ ਵਿਕਾਸ ਦੀ ਰਫ਼ਤਾਰ ਹੈ ਉਸ ਨੂੰ ਹੋਰ ਤੇਜ਼ੀ ਨਾਲ ਕਰਨਾ ਪੂਰੇ ਦੇਸ਼ ਦੇ ਵਿੱਚ ਇੱਕ ਮਾਡਲ ਚੱਲ ਰਿਹਾ ਜਿੱਥੇ ਜਿੰਨੀ ਲੈਂਡ ਅਥਾਰਟिटीज ਹੈ ਹਰ ਸ਼ਹਿਰਾਂ ਦੇ ਉਹਦੇ ਜਿਹੜੇ ਚੇਅਰਮੈਨ ਐ ਚੀਫ ਸੈਕਟਰੀ ਹੁੰਦੇ ਆ ਪਰ ਪੰਜਾਬ ਦੇ ਵਿੱਚ ਜੋ ਕਲੇਰੀ ਆਪ ਆਪਣੇ ਜਿਹੜਾ ਹੈ ਕੱਪੜੇ ਕਰਨੇ ਸੀ ਆਪਣੀ ਜਿਹੜੀ ਡਿਜ਼ਾਈਨ ਸੀ ਇਹਨਾਂ ਨੇ ਆਪਣੇ ਤੱਕ ਪਾਵਰ ਰੱਖੀ ਸੀ ਹੁਣ ਉਹ ਪਾਵਰ ਅਸੀਂ ਜਿਹੜੀ ਐਚੀਐਸ ਕਿ ਸੈਕਟਰ ਵਿੱਚ ਦਿੱਤੀ ਹੈ ਤਾਂ ਕਿ ਸਾਡੇ ਪੰਜਾਬ ਦੇ ਸ਼ਹਿਰ ਪੰਜਾਬ ਦੇ ਵਿੱਚ ਸ਼ਹਿਰ ਤਰੱਕੀ ਕਰਨ ਪੰਜਾਬ ਤਰੱਕੀ ਕਰੇ ਪੰਜਾਬ ਦੇ ਵਿੱਚ ਬਹੁਤ ਸਾਰੀ ਇਨਵੈਸਟਮੈਂਟ ਆਵੇ ਇਸ ਇਦਾਂ ਦੇ ਮੁੱਦੇ ਦੇ ਉੱਤੇ ਜਿਸ ਤਰੀਕੇ ਨਾਲ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ ਸੁਪਰੀ ਬਾਦ ਵੱਲੋਂ ਜੋ ਖੁਦ ਪੰਜਾਬ ਦੇ ਹੱਕਾਂ ਨੂੰ ਹਮੇਸ਼ਾ ਵੇਚਦੇ ਆਏ ਨਿਲਾਮ ਕਰਦੇ ਆਏ ਗਿਲ ਵੀ ਰੱਖਦੇ ਆਏ ਪੰਜਾਬ ਦੇ ਹੱਕਾਂ ਤੇ ਟਾਕੇ ਮਾਰਦੇ ਆਏ ਅਸੀਂ ਸਮਝਦੇ ਹਾਂ ਕਿ ਨਾਲੀ ਬਹੁਤ ਮਾੜੀ ਗੱਲ ਹੈ ਤੇ ਇਸ ਮੂਵ ਦੇ ਨਾਲ ਹੁਣ ਸੀ ਸੈਕਟ ਜਿਹੜਾ ਹੈ ਉਹਨਾਂ ਦੇ ਕੋਲ ਜਦੋਂ ਪਾਵਰ ਹੈ ਸਾਰੇ ਜਿਹੜੇ ਸ਼ਹਿਰਾਂ ਦੀ ਅਥਾਰਟिटीज ਦੀ ਤਾਂ ਬਹੁਤ ਜਲਦੀ ਵਿਕਾਸ ਹੋਊਗਾ ਕਿਉਂਕਿ ਇਹ ਆਪਣੇ ਪੂਰੇ ਦੇਸ਼ ਦੇ ਵਿੱਚ ਇਹ ਮਾਡਲ ਹੈ ਮੈਂ ਸੁਪੀਰ ਬਾਦਲ ਨੂੰ ਪੁੱਛਣਾ ਚਾਹਾਂਗਾ ਉਹ ਪੂਰੇ ਦੇਸ਼ ਦੇ ਵਿੱਚ ਇੱਕ ਐਸੀ ਸਟੇਟ ਦਾ ਉਦਾਹਰਣ ਦੇ ਦੇ ਜਿੱਥੇ ਜਿਹੜੀ ਇਹ ਚੇਅਰਮੈਨਸ਼ਿਪ ਹੈ ਚੀਫ ਮਿਸਟਰ ਕੋਲ ਸਿਰ ਪੰਜਾਬ ਦੇ ਵਿੱਚ ਇਦਾਂ ਸੀ ਜਿਹਦੇ ਕਰਕੇ ਕਈ ਵਾਰੀ ਬਹੁਤ ਡਿਲੇ ਹੋ ਜਾਂਦਾ ਸੀ ਤਾਂ ਹੁਣ ਜਿਹੜਾ ਹੈ ਕੰਮ ਬਹੁਤ ਤੇਜ਼ੀ ਨਾਲ ਕਰਕੇ ਇਹ ਜਿਹੜਿਆ ਇਸ ਦਾ ਚੇਅਰਮੈਨ ਸੀ ਸ਼ਸ਼ਕੁੰਦਾਰ ਦਿੱਤਾ ਐਂਡ ਚੀਫ ਮਿਨਿਸਟਰ ਇਜ਼ ਆਲਵੇਜ਼ ਹੈਡ ਆਫ ਦਾ ਸਟੇਟ ਚੀਫ ਮਿਨਿਸਟਰ ਤੋਂ ਬਿਨਾਂ ਸਟੇਟ ਦੇ ਵਿੱਚ ਪੱਤਾ ਵੀ ਨਹੀਂ ਹਿੱਲ ਸਕਦਾ ਪੈਂਦਾ ਨਹੀਂ ਗੁੰਮਰਾਹ ਕਰਨੇ ਤੁਹਾਡਾ ਰਾਜ ਨਹੀਂ ਹੈ ਇੱਕ ਭਗਵਾਨ ਇਮਾਨਦਾਰ ਰਾਜ ਹੈ ਉਹ ਸਾਡੇ ਉਹ ਕੰਟਰੀ ਹਨ ਹਰ ਪੰਜਾਬੀਆਂ ਦੇ ਦਿਨਾਂ ਤੇ ਇਫਰਾਜ ਕਰਦੇ ਹਨ ਤੇ ਅਸੀਂ ਸਾਰੇ ਐਸ ਮਿਸਟਰਸ ਇਸ ਸਾਰੇ ਐਮ ਐਲ ਏ ਅਸੀਂ ਸਾਰੇ ਟੀਮ ਭਗਵੰਤ ਮੰਨਦੇ ਅਸੀਂ ਪੰਜਾਬ ਦੀ ਤਰੱਕੀ ਲਈ ਕੰਮ ਕਰ ਰਹੇ ਹਾਂ ਮੈਂ ਬੇਨਤੀ ਕਰੂੰਗਾ ਮੈਂ ਸੁਬੀਰ ਬਾਦਲ ਜੀ ਨੂੰ ਕਿ ਐਦਾਂ ਦੀ ਬੇਤੁਕੀ ਬਿਆਨਬਾਜ਼ੀ ਤੁਸੀਂ ਪਹਿਲਾਂ ਆਪਣਾ ਗਿਰਿਵਾਨ ਚੱਕੋ ਆਪਣਾ ਰਿਕਾਰਡ ਦੇਖੋ ਤੁਸੀਂ ਆਪਣੇ ਲੋਕਾਂ ਦਾ ਖਿਆਲ ਰੱਖੋ ਤੇ ਪੰਜਾਬ ਦੀ ਫਿਕਰ ਨਾ ਸਾਨੂੰ ਕੱਲ ਸੀ ਨਾ ਅੱਜ ਨਾ ਕੱਲ ਹੋ ਸਕਦੀ ਸਭ ਪੰਜਾਬ